ਜੰਗਲ, ਦਰਦ ਤੇ ਆਜ਼ਾਦੀ ਦੀ ਇੱਕ ਲੰਮੀ ਦਾਸਤਾਨ, ਹਿਰਨ ਦੀ ਕਹਾਣੀ। ਪੰਜਾਬ ਦੇ ਇੱਕ ਵਿਹੜੇ ਜੰਗਲ ਦਾ ਨਾਮ ਸੀ ਨੂਰਵਾਨ। ਇਹ ਜੰਗਲ ਆਪਣੇ ਪੁਰਾਣੇ ਦਰੱਖਤਾਂ, ਮਿੱਠੇ ਨਦੀ ਝਰਨਿਆਂ ਅਤੇ ਅਨੋਖੀ ਜੰਗਲ ਰੂਹਾਂ ਲਈ ਮਸ਼ਹੂਰ ਸੀ। ਇਹੋ ਜਗ੍ਹਾ ਇੱਕ ਹਿਰਨ ਦਾ ਘਰ ਸੀ। ਉਸ ਨੂੰ ਸਾਰੇ ਜੰਗਲ ਵਿੱਚ ਚੰਨ ਸਿੰਘਾ ਕਹਿੰਦੇ ਸਨ। ਇਸ ਦਾ ਕਾਰਨ ਇਹ ਸੀ ਕਿ ਉਸ ਦੇ ਸਿੰਗ ਚੰਨ ਦੀਆਂ ਤਿੱਖੀਆਂ ਰੌਸ਼ਨੀਆਂ ਵਾਂਗ ਚਮਕਦੇ ਸਨ। ਕੋਈ ਵੀ ਉਸ ਨੂੰ ਦੂਰੋਂ ਵੇਖ ਲਏ ਤਾਂ ਲੱਗੇ ਜਿਵੇਂ ਚੰਨ ਦੀ ਦੋ ਕਿਰਨਾਂ ਉਸ ਦੇ ਮੱਥੇ ਨਾਲ ਜੁੜੀਆਂ ਹੋਣ। ਚੰਨ ਸਿੰਘਾ ਸਿਰਫ਼ ਸੋਹਲਾ ਹੀ ਨਹੀਂ ਸੀ, ਉਹ ਜੰਗਲ ਦਾ ਸਭ ਤੋਂ ਤੇਜ਼, ਸਭ ਤੋਂ ਸਾਵਧਾਨ ਅਤੇ ਸਭ ਤੋਂ ਦਿਆਲੂ ਹਿਰਨ ਸੀ। ਨੂਰਵਾਨ ਦੇ ਬਜ਼ੁਰਗ ਪੰਛੀਆਂ ਕਹਿੰਦੇ ਸਨ ਕਿ ਚੰਨ ਸਿੰਘੇ ਵਿੱਚ ਕੋਈ ਅਨੋਖੀ ਰੂਹ ਵਸਦੀ ਹੈ, ਇੱਕ ਰੂਹ ਜੋ ਜੰਗਲ ਦੀ ਹਿਫ਼ਾਜ਼ਤ ਲਈ ਜੰਮੀ ਹੈ। ਚੰਨ ਸਿੰਘਾ ਹਰ ਸਵੇਰ ਨਦੀ ਦੇ ਕੰਢੇ ਉੱਠਦਾ। ਥੋੜ੍ਹੀ ਦੂਰ ਇੱਕ ਛੋਟਾ ਜਿਹਾ ਘਾਹ ਮੈਦਾਨ ਸੀ, ਜਿੱਥੇ ਉਹ ਨਮੀ ਵਾਲੀ ਘਾਹ ਚੁਗਦਾ। ਰਾਤ ਦੀ ਠੰਡੀ ਸ਼ਬਨਮ ਉਸ ਘਾਹ ਨੂੰ ਮਿੱਠਾ ਬਣਾ ਦਿੰਦੀ ਸੀ ਅਤੇ ਚੰਨ ਸਿੰਘਾ ਉਸ ਨੂੰ ਚੱਬਦਿਆਂ ਅਪਾਰ ਸੁੱਖ ਮਹਿਸੂਸ ਕਰਦਾ। ਜੰਗਲ ਦੇ ਹੋਰ ਜਾਨਵਰਾਂ ਨਾਲ ਉਸ ਦੀ ਦੋਸਤੀ ਮਾਸੂਮ ਸੀ। ਗਿੱਦੜ, ਤਿਲਕੀ, ਤੋਤਾ, ਮਹਿਪਰ ਅਤੇ ਪਾਣੀ ਦੇ ਕਛੂਏ ਧੀਰਜ ਦੇ ਨਾਲ ਚੰਨ ਸਿੰਘੇ ਦੀ ਅਕਸਰ ਬੈਠਕ ਲੱਗਦੀ। ਇਹ ਸਭ ਉਸ ਦੀ ਬੁੱਧੀ ਅਤੇ ਦੂਰਅੰਦੇਸ਼ੀ ਨੂੰ ਮੰਨਦੇ ਸਨ। ਇੱਕ ਦਿਨ ਤਿਲਕੀ ਨੇ ਕਿਹਾ, "ਚੰਨੇ ਭਰਾ, ਜੰਗਲ ਵਿੱਚ ਅਜੀਬ ਹਾਲਾਤ ਬਣ ਰਹੇ ਹਨ। ਕੱਲ੍ਹ ਮੈਂ ਦੂਰ ਬਾਂਸਾਂ ਵਾਲੇ ਥਾਂ 'ਤੇ ਦੋ ਮਨੁੱਖ ਵੇਖੇ। ਉਹ ਕਿਸੇ ਨਕਸ਼ੇ 'ਤੇ ਲਕੀਰ ਖਿੱਚ ਰਹੇ ਸਨ।" ਚੰਨ ਸਿੰਘੇ ਦੀਆਂ ਅੱਖਾਂ ਚਮਕੀਆਂ, "ਮਨੁੱਖ ਇੱਥੇ? ਉਹ ਕਦੇ ਚੰਗੀ ਖ਼ਬਰ ਨਹੀਂ ਲਿਆਉਂਦੇ, ਤਿਲਕੀ। ਸਾਨੂੰ ਜੰਗਲ ਦੇ ਹਰੇਕ ਕੋਨੇ ਦਾ ਧਿਆਨ ਰੱਖਣਾ ਪਵੇਗਾ।" ਮਹਿਪਰ ਨੇ ਆਪਣੇ ਪਰ ਹੌਲੇ ਨਾਲ ਫੜਫੜਾਏ, "ਮੈਂ ਉੱਚੇ ਦਰੱਖਤਾਂ ਤੋਂ ਵੇਖਾਂਗਾ। ਜੇ ਕੁਝ ਹਿਲਜੁਲ ਹੋਈ ਤਾਂ ਤੈਨੂੰ ਦੱਸਾਂਗਾ।" ਇਸ ਤਰ੍ਹਾਂ ਚੰਨ ਸਿੰਘੇ ਦੀ ਜ਼ਿੰਦਗੀ ਸਧਾਰਨ ਸੀ, ਪਰ ਉਸ ਦੇ ਦਿਲ ਵਿੱਚ ਜੰਗਲ ਲਈ ਚਿੰਤਾ ਹਮੇਸ਼ਾ ਰਹਿੰਦੀ। ਕੁਝ ਦਿਨ ਬਾਅਦ ਜੰਗਲ ਵਿੱਚ ਹੌਲੀ-ਹੌਲੀ ਅਜੀਬ ਬਦਲਾਅ ਆਉਣ ਲੱਗ ਪਿਆ।
ਦੂਰੋਂ ਲੰਮੇ ਚੀਰਿਆਂ, ਲੋਹੇ ਦੇ ਟਾਕੇ ਅਤੇ ਮਸ਼ੀਨਾਂ ਦੀਆਂ ਅਣਹੋਣੀਆਂ ਆਵਾਜ਼ਾਂ ਸੁਣਾਈ ਦੇਣ ਲੱਗੀਆਂ। ਪੰਛੀ ਡਰ ਕੇ ਉੱਡਣ ਲੱਗ ਪਏ। ਗਿਲਹਰੀਆਂ ਦਰੱਖਤਾਂ ਉੱਤੇ ਤਾਬੜਤੋੜ ਤਰੀਕੇ ਨਾਲ ਦੌੜਨ ਲੱਗੀਆਂ। ਇੱਕ ਸ਼ਾਮ ਮਹਿਪਰ ਦੌੜਦਾ-ਦੌੜਦਾ ਚੰਨ ਸਿੰਘੇ ਕੋਲ ਆਇਆ। "ਚੰਨ ਸਿੰਘਾ, ਜੰਗਲ ਦਾ ਉੱਤਰੀ ਹਿੱਸਾ ਕੱਟਿਆ ਜਾ ਰਿਹਾ ਹੈ। ਮਨੁੱਖ ਵੱਡੇ-ਵੱਡੇ ਦਰੱਖਤ ਢਾਹ ਰਹੇ ਹਨ। ਉਹ ਮਿੱਟੀ ਨੂੰ ਉਲਟ ਰਹੇ ਹਨ। ਲੱਗਦਾ ਹੈ ਉਹ ਕੋਈ ਰਾਹ ਬਣਾ ਰਹੇ ਹਨ ਜਾਂ ਸ਼ਹਿਰ ਵਧਾ ਰਹੇ ਹਨ।" ਚੰਨ ਸਿੰਘੇ ਦਾ ਦਿਲ ਤੜਫਿਆ। ਉਹ ਹੌਲੀ-ਹੌਲੀ ਬੋਲਿਆ, "ਜਦੋਂ ਮਨੁੱਖ ਰੁੱਖ ਕੱਟਦੇ ਹਨ, ਉਹਨਾਂ ਨੂੰ ਸਿਰਫ਼ ਲੱਕੜ ਦਿਖਦਾ ਹੈ। ਪਰ ਮੇਰੇ ਲਈ ਉਹ ਸਾਡੀਆਂ ਜ਼ਿੰਦਗੀਆਂ, ਸਾਡੀ ਛਾਂ ਅਤੇ ਸਾਡਾ ਘਰ ਹਨ।" ਉਹ ਤੁਰਿਆ। ਉੱਤਰ ਵੱਲ ਜੰਗਲ ਪਹਿਲਾਂ ਵਾਂਗ ਮਹਿਕਦਾ ਨਹੀਂ ਸੀ। ਉਹ ਠਹਿਰਿਆ ਅਤੇ ਦੂਰੋਂ ਦੇਖਿਆ। ਤਿੱਖੇ ਸੌ ਵਿੱਚ ਠੇਕਾਂ ਨਾਲ ਡਿੱਗਦੇ ਦਰੱਖਤ, ਮਸ਼ੀਨਾਂ ਦੀਆਂ ਦਹਾੜਾਂ, ਮਨੁੱਖਾਂ ਦੀਆਂ ਚੀਕਾਂ। ਜਾਣ ਲੱਗ ਪਈਆਂ ਸੀ ਕਿ ਜੰਗਲ ਇੱਕ ਵੱਡੇ ਸੰਕਟ ਵਿੱਚ ਧੱਕਿਆ ਜਾ ਰਿਹਾ ਹੈ। ਨੂਰਵਾਨ ਦੇ ਜੰਗਲ ਵਿੱਚ ਇੱਕ ਬਜ਼ੁਰਗ ਹਿਰਨੀ ਸੀ, ਲਾਜੋ ਮਾਂ। ਕਿਹਾ ਜਾਂਦਾ ਸੀ ਕਿ ਉਸ ਨੇ 100 ਸਾਲਾਂ ਤੋਂ ਵੱਧ ਸਮਾਂ ਜੰਗਲ ਵਿੱਚ ਬਿਤਾਇਆ। ਚੰਨ ਸਿੰਘਾ ਉਸ ਦੇ ਕੋਲ ਗਿਆ। ਲਾਜੋ ਮਾਂ ਨੇ ਉਸ ਨੂੰ ਵੇਖਦੇ ਹੀ ਕਿਹਾ, "ਮੈਂ ਜਾਣਦੀ ਹਾਂ ਤੂੰ ਕਿਉਂ ਆਇਆ ਹੈ। ਜੰਗਲ ਵਿੱਚ ਮਨੁੱਖਾਂ ਦੇ ਪੈਰ ਪਏ ਹਨ ਅਤੇ ਪੈਰ ਹਮੇਸ਼ਾ ਤਬਾਹੀ ਲਿਆਉਂਦੇ ਹਨ।" ਚੰਨ ਸਿੰਘੇ ਨੇ ਹੌਲੀਆਂ ਅੱਖਾਂ ਨਾਲ ਪੁੱਛਿਆ, "ਮਾਂ, ਕੀ ਕੋਈ ਰਾਹ ਹੈ? ਕੀ ਜੰਗਲ ਨੂੰ ਬਚਾਇਆ ਜਾ ਸਕਦਾ ਹੈ?" ਲਾਜੋ ਮਾਂ ਨੇ ਅੱਖਾਂ ਬੰਦ ਕੀਤੀਆਂ। "ਚੰਨ ਸਿੰਘਾ, ਤੂੰ ਸਿਰਫ਼ ਇੱਕ ਹਿਰਨ ਨਹੀਂ, ਤੂੰ ਜੰਗਲ ਦੀ ਰੂਹ ਦਾ ਵਾਰਸ ਹੈਂ। ਜੋ ਚਮਕ ਤੇਰੇ ਸਿੰਗਾਂ 'ਚ ਹੈ, ਉਹ ਜੰਗਲ ਦੀ ਰੌਸ਼ਨੀ ਹੈ। ਜੇ ਉਹ ਬੁਝ ਗਈ ਤਾਂ ਨੂਰਵਾਨ ਬਚ ਨਹੀਂ ਸਕੇਗਾ।" ਚੰਨ ਸਿੰਘਾ ਹੈਰਾਨ ਸੀ, "ਮੈਂ ਕੀ ਕਰ ਸਕਦਾ ਹਾਂ?" "ਤੂੰ ਜੰਗਲ ਦੇ ਹਰ ਜੀਵ ਨੂੰ ਇਕੱਠਾ ਕਰ। ਉਹ ਸਭ ਤੇਰਾ ਸਨਮਾਨ ਕਰਦੇ ਹਨ। ਜਦੋਂ ਜੀਵ ਇਕੱਠੇ ਹੁੰਦੇ ਹਨ, ਤਦੋਂ ਵੱਡੇ ਤੋਂ ਵੱਡੇ ਮਨੁੱਖੀ ਹੌਸਲੇ ਵੀ ਕੰਬ ਜਾਂਦੇ ਹਨ।" ਚੰਨ ਸਿੰਘੇ ਨੇ ਵਚਨ ਦਿੱਤਾ, "ਮਾਂ, ਜੇ ਮੇਰੀ ਜ਼ਰੂਰਤ ਪਈ ਤਾਂ ਮੈਂ ਆਪਣੀ ਜਾਨ ਵੀ ਜੰਗਲ ਲਈ ਦੇ ਦਿਆਂਗਾ।"
ਉਸ ਰਾਤ ਚੰਨ ਸਿੰਘੇ ਨੇ ਜੰਗਲ ਦੇ ਹਰ ਹਿੱਸੇ ਵਿੱਚ ਸੂਚਨਾ ਭੇਜੀ। ਸਾਰੇ ਜਾਨਵਰ ਪੁਰਾਣੇ ਬਰਗਦ ਦੇ ਮੈਦਾਨ ਵਿੱਚ ਇਕੱਠੇ ਹੋਏ। ਜਦੋਂ ਚੰਨ ਸਿੰਘਾ ਮੈਦਾਨ ਵਿੱਚ ਪਹੁੰਚਿਆ, ਉੱਥੇ ਸੈਂਕੜੇ ਜਾਨਵਰ ਇਕੱਠੇ ਸਨ। ਪੰਛੀ, ਬਾਂਦਰ, ਸੂਰ, ਭਾਲੂ, ਗਿਲਹਰੀਆਂ, ਬਘਿਆੜ, ਸੱਪ ਅਤੇ ਕਛੂਏ। ਚੰਨ ਸਿੰਘਾ ਇੱਕ ਪੱਥਰ 'ਤੇ ਚੜ੍ਹਿਆ ਤੇ ਬੋਲਿਆ, "ਮੇਰੇ ਪ੍ਰੀਤੋ, ਇਹ ਜੰਗਲ ਸਾਡਾ ਹੈ। ਰੁੱਖ ਸਾਡੇ ਛੱਤ ਹਨ, ਨਦੀਆਂ ਸਾਡਾ ਖੂਨ ਹਨ, ਘਾਹ ਸਾਡਾ ਅਨਾਜ ਹੈ। ਜੇ ਮਨੁੱਖ ਇਹ ਸਭ ਤਬਾਹ ਕਰਨਗੇ ਤਾਂ ਸਾਡੀਆਂ ਅਗਲੀਆਂ ਕੌਮਾਂ ਕਿੱਥੇ ਰਹਿਣਗੀਆਂ?" ਸਾਰੇ ਜਾਨਵਰ ਚਿੰਤਤ ਸਨ। ਭਾਲੂ ਰੁਸਤਮ ਨੇ ਗੁੰਝਲਦਾਰ ਆਵਾਜ਼ ਵਿੱਚ ਕਿਹਾ, "ਅਸੀਂ ਕੀ ਕਰੀਏ? ਮਨੁੱਖ ਬਹੁਤ ਤਾਕਤਵਰ ਹੁੰਦੇ ਹਨ। ਉਹਨਾਂ ਕੋਲ ਹਥਿਆਰ ਹਨ।" ਚੰਨ ਸਿੰਘੇ ਨੇ ਹੌਸਲਾ ਦਿੱਤਾ, "ਮਨੁੱਖ ਤਾਕਤਵਰ ਹੋ ਸਕਦੇ ਹਨ, ਪਰ ਜੰਗਲ ਇਕੱਠਾ ਹੋ ਕੇ ਹੋਰ ਵੀ ਤਾਕਤਵਰ ਹੁੰਦਾ ਹੈ। ਅਸੀਂ ਜੰਗ ਨਹੀਂ ਲੜਨੀ, ਪਰ ਜੰਗਲ ਦੀ ਹਮੇਸ਼ਾ ਇੱਕ ਹੀ ਤਾਕਤ ਰਹਿੰਦੀ ਹੈ: ਏਕਤਾ।" ਜੰਗਲ ਗੂੰਜਿਆ। ਸਾਰੇ ਜਾਨਵਰਾਂ ਨੂੰ ਨਵੀਂ ਆਸ ਮਿਲੀ। ਇੱਕ ਸਵੇਰ ਮਨੁੱਖਾਂ ਨੇ ਜੰਗਲ ਨੂੰ ਹੋਰ ਅੰਦਰ ਤੱਕ ਕੱਟਿਆ। ਉਹ ਸੜਕ ਬਣਾਉਣ ਦਾ ਕੰਮ ਕਰ ਰਹੇ ਸਨ। ਪਰ ਜਦੋਂ ਮਜ਼ਦੂਰ ਮਸ਼ੀਨਾਂ ਲੈ ਕੇ ਜੰਗਲ ਦੇ ਕੇਂਦਰ ਵੱਲ ਵਧੇ, ਉਹਨਾਂ ਦਾ ਰਸਤਾ ਰੋਕਿਆ ਚੰਨ ਸਿੰਘਾ ਨੇ। ਉਹ ਨਦੀ ਦੇ ਪੁਲ 'ਤੇ ਖੜ੍ਹਾ ਸੀ। ਚੰਨਮਈ ਸਿੰਗ ਚਮਕ ਰਹੇ ਸਨ। ਮਨੁੱਖ ਹੈਰਾਨ ਹੋਏ। ਇੱਕ ਫੁੜੇਦਾਰ ਮਨੁੱਖ ਨੇ ਕਿਹਾ, "ਹਟੋ ਰਾਹ ਤੋਂ, ਸਾਨੂੰ ਕੰਮ ਕਰਨਾ ਹੈ।" ਚੰਨ ਸਿੰਘੇ ਨੇ ਤਿੱਖੀ ਨਿਗਾਹ ਨਾਲ ਉਸ ਨੂੰ ਵੇਖਿਆ। ਉਸ ਦੇ ਪਿੱਛੇ ਸਾਰਾ ਜੰਗਲ ਖੜ੍ਹਾ ਸੀ। ਪੰਛੀ ਹਵਾ ਵਿੱਚ ਚੱਕਰ ਕੱਟ ਰਹੇ ਸਨ, ਬਾਂਦਰ ਟਾਹਣੀਆਂ 'ਤੇ ਅੱਡੇ ਮਾਰ ਕੇ ਕੁੱਦੇ, ਸੂਰਾਂ ਨੇ ਜ਼ਮੀਨ ਕੁਰੇਦੀ, ਭਾਲੂ ਆਪਣੀਆਂ ਟੇਕਾਂ 'ਤੇ ਖੜ੍ਹੇ ਹੋ ਗਏ। ਮਨੁੱਖ ਡਰ ਪਏ। ਉਹਨਾਂ ਨੇ ਕਦੇ ਜਾਨਵਰਾਂ ਨੂੰ ਇਸ ਤਰ੍ਹਾਂ ਇਕੱਠਾ ਨਹੀਂ ਵੇਖਿਆ ਸੀ। ਉਹ ਪਿੱਛੇ ਹਟੇ, ਪਰ ਕੰਮ ਰੁਕਿਆ ਨਹੀਂ। ਮਨੁੱਖ ਵਾਪਸ ਗਏ, ਪਰ ਉਹ ਅਗਲੇ ਦਿਨ ਵੱਡੀ ਫੌਜ ਅਤੇ ਵੱਡੀਆਂ ਮਸ਼ੀਨਾਂ ਨਾਲ ਮੁੜ ਆਏ। ਇਹ ਜੰਗਲ ਲਈ ਸਭ ਤੋਂ ਅੰਧੇਰੀ ਰਾਤ ਸੀ। ਜਦੋਂ ਮਨੁੱਖਾਂ ਦੀ ਵੱਡੀ ਮਸ਼ੀਨ ਅੱਗੇ ਵਧੀ, ਚੰਨ ਸਿੰਘਾ ਅੱਗੇ ਦੌੜਿਆ। ਉਸ ਨੇ ਮਸ਼ੀਨ ਦੇ ਸਾਹਮਣੇ ਖੜ੍ਹਾ ਰਹਿ ਕੇ ਆਪਣੀ ਸੀਮਾ ਦਰਸਾਈ, ਪਰ ਮਸ਼ੀਨ ਨਹੀਂ ਰੁਕੀ। ਚੰਨ ਸਿੰਘਾ ਮਿੱਟੀ ਵਿੱਚ ਫਿਸਲਿਆ ਅਤੇ ਮਸ਼ੀਨ ਨੇ ਉਸ ਦੀ ਬਾਂਹ ਨੂੰ ਜ਼ਖ਼ਮੀ ਕਰ ਦਿੱਤਾ। ਸਾਰਾ ਜੰਗਲ ਚੀਖਿਆ। ਤਿਲਕੀ ਰੋ ਪਈ। ਮਹਿਪਰ ਨੇ ਚੀਕ ਮਾਰੀ। ਰੁਸਤਮ ਭਾਲੂ ਗੁੱਸੇ ਨਾਲ ਦਹਾੜਿਆ, ਪਰ ਚੰਨ ਸਿੰਘਾ ਮੁੜ ਖੜ੍ਹਿਆ। ਖੂਨ ਵਗ ਰਿਹਾ ਸੀ, ਪਰ ਉਸ ਦੀਆਂ ਅੱਖਾਂ ਅੱਡੀਆਂ ਸਨ। ਉਹ ਮਸ਼ੀਨ ਦੀ ਲਾਈਟ ਦੇ ਸਾਹਮਣੇ ਸਿੱਧਾ ਖੜ੍ਹ ਗਿਆ ਤੇ ਪਹਿਲੀ ਵਾਰ ਮਨੁੱਖਾਂ ਨੇ ਇੱਕ ਹਿਰਨ ਵਿੱਚ ਇੰਨਾ ਹੌਸਲਾ, ਇੰਨੀ ਸ਼ਰਧਾ, ਇੰਨੀ ਚਮਕ ਵੇਖੀ ਕਿ ਉਹ ਰੁਕ ਗਏ। ਪ੍ਰਧਾਨ ਇੰਜੀਨੀਅਰ ਨੇ ਹੱਥ ਹਵਾ ਵਿੱਚ ਰੱਖਿਆ, "ਮਸ਼ੀਨ ਬੰਦ ਕਰੋ।" ਮਸ਼ੀਨ ਦੀਆਂ ਆਵਾਜ਼ਾਂ ਰੁਕ ਗਈਆਂ। ਮੌਤ ਦੀ ਤਰ੍ਹਾਂ ਖਾਮੋਸ਼ੀ ਛਾ ਗਈ। ਇੰਜੀਨੀਅਰ ਥੋੜ੍ਹਾ ਅੱਗੇ ਵਧਿਆ। ਉਸ ਨੇ ਚੰਨ ਸਿੰਘਾ ਦੇ ਖੂਨ ਨਾਲ ਰੰਗੇ ਪੈਰ ਵੇਖੇ। ਉਸ ਦੀ ਆਵਾਜ਼ ਕੰਬੀ, "ਜੇ ਇਹ ਜਾਨਵਰ ਇਸ ਹਿਰਨ ਵਰਗਾ ਬਹਾਦਰ ਹੈ, ਜੇ ਇਹ ਜੰਗਲ ਇਸ ਹਿਰਨ ਵਰਗਾ ਬਹਾਦਰ ਹੈ, ਤਾਂ ਸਾਨੂੰ ਇਹ ਨਹੀਂ ਕੱਟਣਾ ਚਾਹੀਦਾ।" ਇਹ ਵਾਕ ਜੰਗਲ ਦੀ ਤਕਦੀਰ ਬਦਲ ਗਿਆ। ਮਨੁੱਖਾਂ ਨੇ ਜੰਗਲ ਦੇ ਨੇੜੇ ਇੱਕ ਮੀਟਿੰਗ ਕੀਤੀ। ਕਈ ਵਿਗਿਆਨੀਆਂ ਅਤੇ ਪਰਿਆਵਰਨ ਵਿਭਾਗ ਦੇ ਲੋਕਾਂ ਨੂੰ ਬੁਲਾਇਆ ਗਿਆ। ਉਹਨਾਂ ਨੇ ਜੰਗਲ ਦੀ ਮਹੱਤਤਾ, ਨਦੀ ਦੇ ਰਸਤੇ, ਜਾਨਵਰਾਂ ਦੇ ਬਸੇਰੇ ਅਤੇ ਜੰਗਲ ਦੀ ਜੈਵਿਕ ਦੌਲਤ ਬਾਰੇ ਜਾਣਿਆ। ਫੈਸਲਾ ਹੋਇਆ, ਨੂਰਵਾਨ ਜੰਗਲ ਨੂੰ ਸੁਰੱਖਿਅਤ ਜੰਗਲੀ ਖੇਤਰ ਘੋਸ਼ਿਤ ਕੀਤਾ ਜਾਵੇਗਾ। ਕੋਈ ਕਟਾਈ ਨਹੀਂ ਹੋਵੇਗੀ, ਕੋਈ ਸੜਕ ਇੱਥੋਂ ਨਹੀਂ ਲੰਘੇਗੀ। ਜੰਗਲ ਜਿੱਤ ਗਿਆ। ਚੰਨ ਸਿੰਘਾ ਨੂੰ ਜ਼ਖ਼ਮ ਲੱਗਾ ਸੀ, ਪਰ ਜੰਗਲ ਦੇ ਜੀਵ ਉਸ ਦੀ ਸੇਵਾ ਵਿੱਚ ਜੁਟ ਗਏ। ਧੀਰਜ ਕਛੂਏ ਨੇ ਜੜੀਆਂ ਲਿਆਂਦੀਆਂ, ਮਹਿਫਰ ਪੰਖਾਂ ਨਾਲ ਛਾਂ ਕਰਦਾ, ਤਿਲਕੀ ਨੇ ਨਰਮ ਘਾਹ ਇਕੱਠਾ ਕੀਤਾ, ਰੁਸਤਕ ਭਾਲੂ ਉਸ ਦੇ ਕੋਲ ਰਾਤ ਭਰ ਬੈਠਿਆ। ਕੁਝ ਹਫ਼ਤਿਆਂ ਵਿੱਚ ਚੰਨ ਸਿੰਘਾ ਮੁੜ ਤੰਦਰੁਸਤ ਹੋ ਗਿਆ। ਜਦੋਂ ਉਹ ਮੁੜ ਨਦੀ 'ਤੇ ਗਿਆ, ਉਸ ਦੀ ਪਰਛਾਂ ਚਮਕ ਰਹੀ ਸੀ। ਪਰ ਹੁਣ ਉਹ ਚਮਕ ਸਿਰਫ਼ ਸਿੰਗਾਂ ਦੀ ਨਹੀਂ ਸੀ, ਸਗੋਂ ਉਸ ਦੀ ਰੂਹ ਦੀ ਜਿੱਤ ਦੀ ਸੀ। ਜੰਗਲ ਵਿੱਚ ਨਵਾਂ ਕਾਨੂੰਨ ਬਣ ਗਿਆ: ਜਿੱਥੇ ਜੰਗਲ ਹੋਵੇ, ਉੱਥੇ ਜ਼ਿੰਦਗੀ ਹੋਵੇ। ਜਿੱਥੇ ਹੌਸਲਾ ਹੋਵੇ, ਉੱਥੇ ਜੰਗਲ ਵੀ ਬਚੇ। ਚੰਨ ਸਿੰਘਾ ਨੂਰਵਾਨ ਦਾ ਰਖਵਾਲਾ ਮੰਨਿਆ ਜਾਣ ਲੱਗਿਆ। ਬੱਚੇ ਹਿਰਨ ਉਸ ਨੂੰ ਵੇਖ ਕੇ ਖੁਸ਼ੀ ਨਾਲ ਦੌੜਦੇ, ਜਿਵੇਂ ਉਹ ਕਿਸੇ ਕਹਾਣੀ ਦੇ ਹੀਰੋ ਨੂੰ ਦੇਖ ਰਹੇ ਹੋਣ। ਸਾਲ ਲੰਘੇ। ਜੰਗਲ ਵਿੱਚ ਹਰੇਕ ਥਾਂ ਖੁਸ਼ਹਾਲੀ ਆ ਗਈ ਸੀ। ਨਵੇਂ ਰੁੱਖ ਵਧੇ, ਨਵੀਆਂ ਜਾਨਵਰਾਂ ਦੀਆਂ ਕੌਮਾਂ ਆਬਾਦ ਹੋਈਆਂ। ਚੰਨ ਸਿੰਘਾ ਹੁਣ ਬਜ਼ੁਰਗ ਹੋ ਗਿਆ ਸੀ, ਪਰ ਉਸ ਦੀ ਅੱਖਾਂ ਵਿੱਚ ਚਮਕ ਅਜੇ ਵੀ ਵਧੀ ਸੀ।
ਇੱਕ ਦਿਨ ਛੋਟਾ ਹਿਰਨ ਚਾਨਣ ਉਸ ਕੋਲ ਆਇਆ। "ਮੈਂ ਸੁਣਿਆ ਹੈ, ਚੰਨ ਸਿੰਘਾ, ਤੂੰ ਇੱਕ ਵਾਰ ਸਾਰੇ ਜੰਗਲ ਨੂੰ ਬਚਾਇਆ ਸੀ। ਕੀ ਇਹ ਸੱਚ ਹੈ?" ਚੰਨ ਸਿੰਘਾ ਹੌਲੇ ਮੁਸਕਰਾਇਆ। "ਚਾਨਣ, ਮੈਂ ਨਹੀਂ, ਜੰਗਲ ਨੇ ਆਪਣੇ ਆਪ ਨੂੰ ਬਚਾਇਆ। ਮੈਂ ਸਿਰਫ਼ ਉਹਨਾਂ ਨੂੰ ਯਾਦ ਦਿਲਾਇਆ ਸੀ ਕਿ ਇਕੱਠੇ ਹੋ ਕੇ ਹੀ ਅਸੀਂ ਜੀ ਸਕਦੇ ਹਾਂ।" ਚਾਨਣ ਨੇ ਚਮਕਦੀਆਂ ਅੱਖਾਂ ਨਾਲ ਪੁੱਛਿਆ, "ਕੀ ਮੈਂ ਵੀ ਇੱਕ ਦਿਨ ਤੇਰੇ ਵਰਗਾ ਬਹਾਦਰ ਬਣ ਸਕਦਾ ਹਾਂ?" "ਤੂੰ ਤਾਂ ਪਹਿਲਾਂ ਹੀ ਬਹਾਦਰ ਹੈ, ਜਦੋਂ ਤੂੰ ਇਹ ਸਵਾਲ ਪੁੱਛਿਆ," ਚੰਨ ਸਿੰਘੇ ਨੇ ਕਿਹਾ। ਉਹ ਦੋਵੇਂ ਨਦੀ ਦੇ ਕੰਢੇ ਤੁਰੇ। ਚੰਨ ਦੀ ਚਮਕ ਪਾਣੀ 'ਤੇ ਨੱਚ ਰਹੀ ਸੀ। ਜੰਗਲ ਦਾ ਹਰ ਪੱਤਾ ਹੌਲੇ-ਹੌਲੇ ਗਾ ਰਿਹਾ ਸੀ। ਚੰਨ ਸਿੰਘੇ ਦੀ ਕਹਾਣੀ ਸਮੇਂ ਦੇ ਨਾਲ-ਨਾਲ ਇੱਕ ਕਹਾਣੀ ਨਹੀਂ ਰਹਿ ਗਈ, ਇਹ ਨੂਰਵਨ ਜੰਗਲ ਦੀ ਰੂਹ ਬਣ ਗਈ। ਹਰੇਕ ਪੰਛੀ, ਹਰੇਕ ਦਰੱਖਤ ਹਵਾ ਵਿੱਚ ਇਹੀ ਸੁਣਾਉਂਦਾ ਸੀ, ਜੋ ਆਪਣੇ ਘਰ ਨਾਲ ਪਿਆਰ ਕਰਦਾ ਹੈ, ਉਹ ਕਿਸੇ ਵੀ ਤਾਕਤ ਤੋਂ ਨਹੀਂ ਡਰਦਾ। ਚੰਨ ਸਿੰਘੇ ਦੇ ਸਿੰਗ ਚਮਕਦੇ ਰਹੇ, ਨਾ ਸਿਰਫ਼ ਚਾਂਦਨੀ ਨਾਲ, ਸਗੋਂ ਉਸ ਹੌਸਲੇ ਦੀ ਰੌਸ਼ਨੀ ਨਾਲ ਜੋ ਇੱਕ ਹਿਰਨ ਨੇ ਆਪਣੇ ਜੰਗਲ ਲਈ ਦਿੱਤੀ ਸੀ। ਅਤੇ ਕਹਾਣੀ ਅਜੇ ਵੀ ਜਾਰੀ ਹੈ। ਜਦੋਂ-ਜਦੋਂ ਹਵਾ ਬਰਗਦ ਦੀਆਂ ਟਾਹਣੀਆਂ ਨੂੰ ਛੂਹ ਕੇ ਗੁਜ਼ਰਦੀ ਹੈ, ਤਦੋਂ ਉਹ ਹੌਲੀ-ਹੌਲੀ ਕਹਿੰਦੀ ਹੈ, "ਚੰਨ ਸਿੰਘਾ, ਨੂਰਵਨ ਦਾ ਰੱਖਿਅਕ।" ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ, ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।